ਦੀਨ ਦੁਨੀਆ ਦੇ ਵਾਲੀ, ਤਖਤ ਚਬਰ ਦੇ ਛਤਰ ਦੇ ਮਾਲਕ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਸਾਰੇ ਧਰਮਾਂ ਦੇ ਮੁਖੀ ਅਤੇ ਸਮੂਹ ਸੰਗਤਾਂ ਬਿਰਾਜਮਾਨ ਹੈ। ਸਾਰਿਆਂ ਨੂੰ ਪਿਆਰ ਦੇ ਨਾਲ ਫਤਿਹ ਅਰਜ਼ ਕਰਨ ਲੱਗਾ। ਬੜੀ ਬੁਲੰਦ ਆਵਾਜ਼ ਦੇ ਨਾਲ ਫਤਿਹ ਦਾ ਜਵਾਬ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjab ਸਰਕਾਰ ਨੂੰ ਗੁਰੂ ਮਹਾਰਾਜ ਜੀ ਨੇ ਬਹੁਤ ਚੰਗਾ ਸ੍ਰੇਸ਼ਟ ਉਦਮ ਪੁਰਸ਼ਾਰਥ ਪ੍ਰਦਾਨ ਕੀਤਾ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਪੁਰਬ ਵੱਡੇ ਪੈਮਾਨੇ ਉੱਤੇ ਮਨਾਉਣ ਵਾਸਤੇ ਉਹਨਾਂ ਨੇ ਯਤਨ ਕੀਤੇ ਆ ਔਰ ਉਸੇ ਕੜੀ ਦੇ ਵਿੱਚ ਅੱਜ ਦਾ ਇਹ ਸਰਬ ਧਰਮ ਸੰਮੇਲਨ ਜਿਹੜਾ ਹੈ, ਉਸ ਦੇ ਆਗੂਆਂ ਪਾਸੋਂ ਆਪ ਜੀ ਸਤਿਗੁਰਾਂ ਨੇ ਜੋ ਕੁਰਬਾਨੀ ਦਿੱਤੀ ਆ ਪਰ ਹਿੱਤ ਖਾਤਰ, ਉਸ ਦੇ ਪਰਸਾਏ ਸਰਵਣ ਕਰ ਰਹੇ ਸੋ। ਇਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਘਰ ਹੀ ਐਸਾ ਹੈ। ਨੌਵੇਂ ਪਾਤਸ਼ਾਹ ਜੀ ਨੇ ਆਪ ਇੱਕ ਸਿਧਾਂਤ ਦਿੱਤਾ ਕਿ ਆ ਸੰਸਾਰ ਦੇ ਲੋਕੋ, ਭੈ ਕਾਹੂ ਕੋ ਦੇਤ ਨਹਿ, ਨਾ ਭੈ ਮਾਨਤ ਆਨ, ਕਹੋ ਨਾਨਕ ਸੁੰਦਰੇ ਮਨਾ, ਗਿਆਨੀ ਤਾਹੇ ਬਖਾਨ। ਨਾ ਕਿਸੇ ਨੂੰ ਭੈ ਦਿਓ, ਨਾ ਕਿਸੇ ਤੋਂ ਭੈ ਖਾਓ ਔਰ ਸੁਤੰਤਰਤਾ ਵਿੱਚ ਆਪ ਜੀਵਨ ਜੀਵੋ, ਦੂਜਿਆਂ ਨੂੰ ਸੁਤੰਤਰਤਾ ਦੇ ਨਾਲ ਆਪਣਾ ਜੀਵਨ ਦੇਣ ਜੀਵਨ ਜਿਉਣ ਦਾ ਅਧਿਕਾਰ ਖੋਹਣ ਤੋਂ ਸਤਿਗੁਰਾਂ ਨੇ ਵਰਜਣਾ ਕੀਤਾ। ਔਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਹੀ ਉਸ ਸਮੇਂ ਦੀਆਂ ਸਰਕਾਰਾਂ ਨੂੰ ਬਾਬਰ ਨੂੰ ਜਾਬਰ ਕਹਿ ਕੇ ਸੰਬੋਧਨ ਕੀਤਾ। ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਬੇ ਲਾਲੋ। ਇਹ ਕੇਵਲ ਤੇ ਕੇਵਲ ਨਿਰੰਕਾਰੀ ਜੋਤ ਗੁਰੂ ਨਾਨਕ ਪਾਤਸ਼ਾਹ ਜੀ ਹੀ ਮੌਕੇ ਦੇ ਹਾਕਮ ਨੂੰ ਕਹਿ ਸਕਦੇ ਸਨ। ਨਿਰਾ ਕਿਹਾ ਹੀ ਨਹੀਂ, ਸਾਰਿਆਂ ਦੀ ਆਪ ਕੈਦ ਵਿੱਚ ਪਾ ਕੇ ਬੰਦ ਖਲਾਸੀ ਕਰਾਈ। ਸਾਰੇ ਗੁਰੂ ਸਾਹਿਬਾਨ ਨੇ ਆਪਣੇ ਆਪਣੇ ਸਮੇਂ ਦੇ ਨਾਲ ਸਾਰਿਆਂ ਨੂੰ ਏਕ ਪਿਤਾ ਏਕ ਸਕੇ ਹਮ ਬਾਰਕ, ਤੂੰ ਮੇਰਾ ਗੁਰਹਾਈ ਦਾ ਉਪਦੇਸ਼ ਦਿੱਤਾ। ਔਰ ਨਾਲ ਇਹ ਵੀ ਕਹਿਣਾ ਕੀਤਾ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਲੋਗਾ ਭਰਮ ਨਾ ਭੂਲੋ ਭਾਈ, ਪਰਮਾਤਮਾ ਨੂੰ ਕਿੱਥੇ ਲੱਭਦੇ ਫਿਰਦੇ ਹੋ ਜੰਗਲਾਂ ਵਿੱਚ ਜਾਂ ਹੋਰ ਕਿਤੇ। ਇਹ ਪਰਮਾਤਮਾ ਦਾ ਖਾਲਕ ਖਲਕ, ਖਲਕ ਮੈਂ ਖਾਲਕ ਪੂਰ ਰਹਿਓ ਸਰਬ ਠਾਈ। ਔਰ ਸਮਾਂ ਆਉਂਦਾ ਗਿਆ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਮਾਂ ਆਇਆ ਔਰ ਔਰੰਗਜ਼ੇਬ ਜੋ ਸਾਰੇ ਹਿੰਦੁਸਤਾਨ ਦਾ ਬਾਦਸ਼ਾਹ ਸੀ, ਉਸ ਨੇ ਇੱਕ ਐਲਾਨ ਕਰ ਦਿੱਤਾ ਕਿ ਮੈਂ ਸਾਰੇ ਹਿੰਦੁਸਤਾਨ ਨੂੰ ਦਾਰੁਲ ਇਸਲਾਮ ਦੇ ਵਿੱਚ ਬਦਲਣਾ, ਸਾਰਿਆਂ ਨੂੰ ਮੁਸਲਮਾਨ ਬਣਾ ਦੇਣਾ। ਲਾਲਚ ਦਿੱਤੇ, ਇੱਥੋਂ ਤੱਕ ਇਤਿਹਾਸ ਆਉਂਦਾ ਸ਼ੇਰ ਅਫਗਾਨ ਖਾਂ ਕਸ਼ਮੀਰ ਦਾ ਹਾਲਕ, ਔਰ ਜੋ ਕਸ਼ਮੀਰ ਸੀ ਸਾਰਿਆਂ ਨਾਲੋਂ ਪੜ੍ਹੇ ਲਿਖੇ ਪੰਡਤ ਵਿਦਵਾਨ ਉੱਥੇ ਰਹਿੰਦੇ ਸਨ। ਸਵਾ ਸਵਾ ਮਣ ਜੰਜੂ ਲਾਹ ਕੇ ਉਹ ਰੋਟੀ ਖਾਂਦਾ ਸੀ। ਜਦੋਂ ਕੋਈ ਚਾਰਾ ਨਹੀਂ ਚੱਲਿਆ ਔਰ ਮੁਖੀ ਬ੍ਰਾਹਮਣਾਂ ਨੇ ਮੋਹਲਤ ਮੰਗਣਾ ਕੀਤੀ ਕਿ ਸਾਨੂੰ ਕੁਝ ਸਮੇਂ ਦਾ ਅਰਸਾ ਦਿਓ, ਅਸੀਂ ਤੁਹਾਨੂੰ ਆਪਣਾ ਫੈਸਲਾ ਦੇਵਾਂਗੇ। ਔਰ ਉੱਥੋਂ ਕਿਰਪਾ ਰਾਮ ਦੀ ਅਗਵਾਈ ਵਿੱਚ ਚੱਲ ਕੇ ਪੰਜ ਸੌ ਬ੍ਰਾਹਮਣਾਂ ਦਾ ਵਫਦ ਜਿਹੜਾ ਹੈ ਉਹ ਇਸੇ ਸਥਾਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਵਸਾਈ ਹੋਈ ਨਗਰੀ ਦੇ ਵਿੱਚ ਸਾਹਿਬਾਂ ਦੇ ਚਰਨਾਂ ਵਿੱਚ ਹਾਜ਼ਰ ਹੋਇਆ ਤੇ ਆ ਕੇ ਪੁਕਾਰ ਕੀ ਕਰਨਾ ਕੀਤੀ, ਮਹਾਰਾਜ ਬਾहें ਅਸਾਡੀ ਪਕੜੀਆ ਗੁਰੂ ਹਰਗੋਬਿੰਦ ਕੇ ਨੰਦ। ਹੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ, ਸਾਡੀ ਬਾਂਹ ਫੜਨਾ ਕੀਤੀ। ਔਰ ਨੌਵੇਂ ਪਾਤਸ਼ਾਹ ਜੀ ਨੇ ਆਪ ਖੁਦ ਪਿਤਾ ਨੂੰ ਕਹਿਣਾ ਕੀਤਾ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਸੀ ਕਿ ਇਸ ਵੇਲੇ ਹਿੰਦੂ ਧਰਮ ਤਾਂ ਬਚ ਸਕਦਾ ਜੇ ਕੋਈ ਸਤਪੁਰਖ ਮਹਾਬਲੀ ਯੋਧਾ ਆਪਣੀ ਕੁਰਬਾਨੀ ਦੇਵੇ। ਔਰ ਨੌ ਸਾਲ ਦੇ ਬਾਲਕ ਗੋਬਿੰਦ ਰਾਏ ਨੇ ਕਹਿਣਾ ਕੀਤਾ, ਪਿਤਾ ਜੀ ਤੁਹਾਡੇ ਨਾਲੋਂ ਹੋਰ ਕਿਹੜਾ ਯੋਧਾ ਔਰ ਜਪੀ ਤਪੀ ਹੋ ਸਕਦਾ? ਔਰ ਗੁਰੂ ਮਹਾਰਾਜ ਨੇ ਕਿਹਾ ਤੂੰ ਯਤੀਮ ਹੋ ਜਾਵੇਂਗਾ ਗੋਬਿੰਦ ਰਾਏ। ਤੇ ਸਤਿਗੁਰੂ ਕਹਿਣ, ਗੁਰੂ ਗੋਬਿੰਦ ਰਾਏ ਜੀ ਕਹਿਣ ਲੱਗੇ ਮੈਂ ਯਤੀਮ ਹੋ ਜਾਵਾਂਗਾ ਕੋਈ ਗੱਲ ਨਹੀਂ, ਪਰ ਲੱਖਾਂ ਯਤੀਮ ਹੋਣ ਤੋਂ ਬਚ ਜਾਣਗੇ। ਔਰ ਇਸੇ ਕੜੀ ਵਿੱਚ ਗੁਰਦੇਵ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਹਿ ਦਿੱਤਾ ਕਿ ਆ ਬਾਂਹ ਜਿਨ੍ਹਾਂ ਦੀ ਪਕੜੀ ਹੈ ਸਿਰ ਦੀਜੈ ਬਾਂਹ ਨਾ ਛੋੜੀਐ। ਉਹਨਾਂ ਨੂੰ ਜਾ ਕੇ ਕਹਿ ਦਿਓ ਔਰੰਗਜ਼ੇਬ ਨੂੰ, ਜੇ ਤੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਾਡੇ ਉਹ ਗੁਰੂ ਹਨ ਇਸਲਾਮ ਵਿੱਚ ਲੈ ਆਵੇਂ, ਅਸੀਂ ਬਿਨਾਂ ਸ਼ਰਤੋਂ ਤੁਹਾਡੇ ਦੀਨ ਇਸਲਾਮ ਨੂੰ ਕਬੂਲ ਲਵਾਂਗੇ। ਫਿਰ ਆਪਾਂ ਸਾਰਿਆਂ ਨੂੰ ਪਤਾ ਸਤਿਗੁਰਾਂ ਨੂੰ ਖੌਫਨਾਕ ਕਰਨ ਵਾਸਤੇ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀੜਿਆ ਗਿਆ।
ਔਰ ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਵਲੇਟ ਕੇ ਭੜਥਾ ਕਰ ਦਿੱਤਾ ਗਿਆ। ਭਾਈ ਦਿਆਲ ਦਾਸ ਜੀ ਨੂੰ ਦੇਗ ਵਿੱਚ ਉਬਾਲ ਕੇ ਸ਼ਹੀਦ ਕਰਤਾ ਗਿਆ, ਤਾਂ ਜੋ ਗੁਰੂ ਤੇਗ ਬਹਾਦਰ ਸਾਹਿਬ ਆਪਣੇ ਇਸ ਕੀਤੇ ਹੋਏ ਕੌਲ ਕਰਾਰ ਤੋਂ ਪਿੱਛੇ ਹਟ ਜਾਣ। ਪਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਡੋਲਤਾ ਵਿੱਚ ਰਹਿ ਕੇ ਕਰ ਦਿੱਤਾ ਕਿ ਨਾਟਕ ਚੇਟਕ ਕੀਏ ਕੋ ਕਾਜਾ, ਪ੍ਰਭ ਲੋਕਨ ਕੈ ਆਵਤ ਲੈ ਜਾ ਲਾਜਾ। ਨਾ ਮੈਂ ਕਰਾਮਾਤ ਦਿਖਾਉਣੀ ਹੈ, ਨਾ ਮੈਂ ਧਰਮ ਤਬਦੀਲ ਆਪਣਾ ਕਰਨਾ, ਨਾ ਕਿਸੇ ਦਾ ਕਰਨ ਦੇਣਾ। ਸਿਰ ਸਿਰ ਜਿਹੜਾ ਇਹ ਇਹਨਾਂ ਦੀ ਖਾਤਰ ਮੈਂ ਵਾਰ ਦੇਣਾ। ਔਰ ਕਲਗੀਧਰ ਪਾਤਸ਼ਾਹ ਜੀ ਨੇ ਇਹਨਾਂ ਸ਼ਬਦਾਂ ਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ ਮੂਰਤੀਮਾਨ ਕੀਤਾ। ਕਿਸ ਵਾਸਤੇ ਸ਼ਹਾਦਤ ਦੇਣਾ ਕੀਤੀ ਹੈ? ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਠੀਕਰ ਫੋਰ ਦਲੀ ਸਿਰ ਪ੍ਰਭੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨੂ ਆਨ। ਜਦੋਂ ਆਪਾਂ ਸੋ ਸਾਰੇ ਇਤਿਹਾਸ ਦੁਨੀਆ ਦੇ ਤੋਂ ਪੜ੍ਹਦੇ ਹਾਂ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਜੋ ਕੁਰਬਾਨੀ ਹੈ, ਉਹਦੀ ਮਿਸਾਲ ਕਿਸੇ ਵੀ ਧਰਮ, ਕਿਸੇ ਵੀ ਇਤਿਹਾਸ ਨਹੀਂ ਵਿੱਚ ਨਹੀਂ ਮਿਲਦੀ। ਆਪਾਂ ਸਾਰੇ ਗੁਰਦੇਵ ਜੀ ਦੇ ਉਸ ਮਹਾਨ ਸ਼ਹਾਦਤ ਨੂੰ ਨਮਨ ਕਰਨ ਵਾਸਤੇ, ਨਤਮਸਤਕ ਹੋਣ ਵਾਸਤੇ ਆਏ ਹੋ। ਧੰਨਤਾ ਦੇ ਯੋਗ ਹੋ। ਰੋਮ ਰੋਮ ਕਰਕੇ ਵੀ ਆਪਾਂ ਸਤਿਗੁਰਾਂ ਦਾ ਸ਼ੁਕਰਾਨਾ ਕਰੀਏ, ਤਦ ਵੀ ਆਪਾਂ ਸਤਿਗੁਰਾਂ ਦਾ ਰਿਣ ਚੁਕਾ ਨਹੀਂ ਸਕਦੇ। ਉਹ ਜੋ ਭਾਰਤ ਵਾਸੀ ਆਪੋ ਆਪਣੇ ਅਕੀਦੇ ਦੇ ਨਾਲ ਜੀਉ ਰਹੇ ਆ ਔਰ ਆਪਣੇ ਧਰਮ ਅਨੁਸਾਰ ਪੂਜਾ ਪਾਠ ਕਰ ਰਹੇ ਆ, ਇਹ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇਣ ਹੈ। ਔਰ ਗੁਰੂ ਮਹਾਰਾਜ ਜੀ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਆਪੋ ਆਪਣੇ ਧਰਮ ਵਿੱਚ ਪਰ ਪਰਪੱਕ ਰਹਿਣ ਦੀ ਸਤਿਗੁਰੂ ਜੀ ਬਲ ਅਤੇ ਬੁੱਧੀ ਪ੍ਰਦਾਨ ਕਰਨ। ਇੰਨੇ ਸ਼ਬਦ ਕਹਿੰਦਾ ਹੋਇਆ ਦਾਸ ਆਪ ਜੀ ਦੇ ਪਾਸੋਂ ਖਿਮਾ ਦਾ ਜਾਚਕ ਆ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।